ਦੇਖੋ ਜੀ ਪਨੀਰ ਮੰਗਾਇਆ ਸੀ ਤੇ ਨਿਕਲਿਆ ਕੀ ਜੇ ਚਿਕਨ ਨਹੀਂ ਤੋਂ ਆਵੇ ਦੋ ਐਫਕੋ ਤੇ ਐਵੇਂ ਖ ਪਨੀਰ ਮੰਗਾਇਆ ਸੀ ਨਿਕਲਿਆ ਕੀ ਹੈ ਚਿਕਨ ਨੀਨੋ ਬਾਰ 3350 ਧੀਮੇ ਕਿ ਲੋ ਤੁਸੀਂ ਬਸ ਕਿੰਨੇ ਬਣੇ ਤੁਹਾਡੇ ਵੈਸੇ 700 ਰੁਪਏ ਹੈ ਜੀ 700 ਰੁਪਏ ਪਰ ਤੁਹਾਨੂੰ ਬਤਾ ਤੁਹਾਡੇ ਉਹਦੇ ਵਿੱਚ ਮੈਂ ਕੀ ਮੈਂ ਕੀ ਚਿਕਨ ਮੈਂ ਕੀ ਨਿਕਲਿਆ ਪਨੀਰ ਵਿੱਚ ਉਹ ਸਰ ਮੈਂ ਕੀ ਨੀਨੋ ਬਾਰ ਹੀ ਖਲੋਤੇ ਆਏ ਆ ਨੀਨੋ ਬਾਰ ਚ ਆਪਾਂ ਖਲੋਤੇ ਆਏ ਆ ਮੇਰੀ ਵੀਡੀਓ ਬਣਾਣ ਦੇ ਜੀ ਭਾਜੀ ਬਣੇਗੀ ਫਿਰ ਨਹੀਂ ਬਣੇਗੀ ਬਾਜੀ ਜਿੱਲ ਬਣਾਉਣੀ ਚੰਗੀ ਤਰ੍ਹਾਂ ਬਣਾਓ ਲੋ ਫਿਰ ਭਾਈਓ ਲੋ ਫਿਰ ਪੇਮੈਂਟ ਤਾਂ ਕਰੋ ਪਹਿਲੇ ਕਰਤੀ ਪੇਮੈਂਟ ਤੁਹਾਡੀ ਨੀਨੋ ਬਾਹ ਰਹੀ ਅੱਜ ਪਨੀਰ ਚਿੱਲੀ ਖਾਦਾ ਤੇ ਬਾਜੀ ਆ ਵੇਖੋ ਨੀਨੋ ਬਾਹ ਦੇ ਓਨਰ ਬੈਠੇ ਹੋਏ ਨੇ ਚਿਕਨ ਨਿਕਲਿਆ ਮੇਰੇ ਕੋਲ ਵੀਡੀਓ ਬਣੀ ਹੋਈ ਹੈ ਮੈਂ ਜਰੂਰ ਸ਼ੇਅਰ ਕਰਾਂਗਾ ਬਾਜੀ ਇੱਕ ਮਿੰਟ ਸੈਟ ਕਰੋ ਐ ਵੇਖੋ ਐ ਬਾਜੀ ਚਿਕਨ ਨਿਕਲਿਆ ਪਨੀਰ ਖਾਦਾ ਨਹੀਂ ਪਾਜੀ ਕਹਿੰਦੇ ਸ਼ੋਦੇ ਆਂਦੇ ਨੇ ਮੈਂ ਕਿਹਾ ਸ਼ੋਦੇ ਆ ਤੁਹਾਡੇ ਕੋ ਪਨੀਰ ਲੈਣ ਤੇ ਤੁਸੀਂ ਚਿਕਨ ਮੈ ਕੀ ਦੇ ਦੋਗੇ ਉਹਨਾਂ ਨੂੰ ਤੁਸੀਂ ਕਿਸੇ ਦਾ ਮੈਂ ਕਿ ਧਰਮ ਖਰਾਬ ਕਰ ਦੋਗੇ ਤੁਸੀਂ ਜੋ ਮੰਦਿਰ ਦੇ ਪ੍ਰਬੰਧਕ ਜੇ ਤੁਸੀਂ ਤੁਸੀਂ ਮੇਰੇ ਕੋ ਕਰਨ ਕੀ ਆਏ ਪਾਜੀ ਅਸੀਂ ਤਾਂ ਤੁਹਾਡੇ ਕੋ ਪਨੀਰ ਪਨੀਰ ਖਾਣ ਆਏ ਆ ਤੁਸੀਂ ਸਾਨੂੰ ਉਹਦੇ ਬਦਲੇ ਮੈਂ ਕਿ ਤੁਸੀਂ ਭਾਈ ਚਿਕਨ ਥੋੜਾ ਖਵਾ ਕੇ ਦੇ ਦਿੱਤੇ ਤੁਹਾਨੂੰ ਪਰ ਮੈਂ ਭਾਈ ਦਫਾਣ ਲੱਗਾ ਮੈਂ ਦਫਾਣ ਲੱਗਾ ਨਾ ਕਰ ਭਾਜੀ ਜੋ ਮੇਰੇ ਨਾਲ ਧੱਕਾ ਆਇਆ ਨਾ ਮੈਂ ਕਿ ਧੱਕਾ ਵੀ ਮੈਂ ਕਿ ਵਿਖਾਵਾਂਗਾ ਨਾ ਮੈਂ ਕਹਾਂ ਭਾਜੀ ਦਫਾਣ ਲੱਗਾ ਮੈਂ ਮੈਂ ਕਿ ਧੱਕਾ ਵੀ ਵਿਖਾਵਾਂਗਾ ਜੋ ਕਰ ਲੈ ਪਰ ਮੈਂ ਧੱਕਾ ਵੀ ਵਿਖਾਵਾਂਗਾ ਭਾਜੀ ਜੋ ਮੇਰੇ ਨਾਲ ਹੋਇਆ ਮੈਂ ਹੋ ਜਾਣਾ ਭਾਈ ਦਫਾ ਮੈਂ ਹੋ ਜਾਣਾ ਮੈਂ ਦਫਾ ਨਾ ਹੋਣ ਲੱਗਾ ਹਾਂਜੀ ਸ਼ਹਿਰ ਵਾਸੀਓ ਜੀ ਮੈਂ ਅੱਜ ਤੁਹਾਡੇ ਨਾਲ ਇੱਕ ਬੜੇ ਵਧੀਆ ਮੁੱਦੇ ਤੇ ਬੜੇ ਗੰਭੀਰ ਮੁੱਦੇ ਤੇ ਵਿਚਾਰ ਕਰਨੇ ਜਾਣਾ ਹਾਂ ਕਿ ਅੱਜ ਅਸੀਂ ਇੱਕ ਰੈਸਟੋਰੈਂਟ ਤੇ ਗਏ ਨੀਨੋ ਰੈਸਟੋਰੈਂਟ ਜਿਹਨੂੰ ਨੀਨੋ ਬਾਰ ਵੀ ਕਿਹਾ ਜਾਂਦਾ ਕਸਟਮ ਚੌਂਕ ਦੇ ਬਿਲਕੁਲ ਸਾਹਮਣੇ ਆ ਅਸੀਂ ਅੱਜ ਉੱਥੇ ਆਪਣੇ ਦੋ ਤਿੰਨ ਯਾਰ ਦੋਸਤ ਅਸੀਂ ਖਾਣ ਪੀਣ ਗਏ ਤੇ ਉੱਥੇ ਅਸੀਂ ਚਿੱਲੀ ਪ੍ਰਿੰਟ ਆਰਡਰ ਕੀਤਾ ਉੱਥੇ ਸਾਨੂੰ ਚਿੱਲੀ ਪਨੀਰ ਦੀ ਬਜਾਏ ਚਿਕਨ ਦਿੱਤਾ ਗਿਆ ਅੱਜ ਜਿਹੜਾ ਦਿਨ ਹੈ ਉਹ ਬੁੱਧਵਾਰ ਤਰੀਕ 4 ਸਤੰਬਰ 2024 ਨੀਅਰਬੋਰ 7:30 ਵਜੇ ਦਾ ਟਾਈਮ ਸੀ ਅਸੀਂ ਉਥੇ ਚਿੱਲੀ ਪਨੀਰ ਡਾ order ਕੀਤਾ ਤੇ ਉਥੇ ਸਿੱਧਾ ਸਾਨੂੰ ਨੇ ਚਿੱਲੀ ਪਨੀਰ ਦਿੱਤਾ ਤੇ ਉਹਦੇ ਵਿੱਚ ਚਿਕਨ ਦੇ ਪੀਸਿਸ ਪਾਏ ਗਏ ਜਿਦੀ ਕਿ ਮੈਂ ਨਾਲ ਤੁਹਾਨੂੰ ਵੀਡੀਓ ਤੇ ਪਲੱਸ ਫੋਟੋਆਂ ਸ਼ੇਅਰ ਵੀ ਕਰਾਂਗਾ ਤੇ ਉਥੇ ਅਸੀਂ ਜਦੋਂ ਉਹਦਾ ਵਿਰੋਧ ਕੀਤਾ ਰੈਸਟੋਰੈਂਟ ਓਨਰ ਵੱਲੋਂ ਸਾਡੇ ਨਾਲ ਬਦਤਮੀਜ਼ੀ ਕੀਤੀ ਗਈ ਜਿਹੜਾ ਕਿ ਵੀਡੀਓ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਸਾਡੇ ਨਾਲ ਕਾਲਿੰਗ ਲੋਨਚ ਕੀਤਾ ਗਿਆ ਸਾਨੂੰ ਗੰਦੀ ਸ਼ਬਦਾਵੰਸ਼ਲੀ ਨਾਲ ਸੰਬੋਧਿਤ ਕੀਤਾ ਗਿਆ ਮੈਂ ਆਪਣੇ ਸ਼ਹਿਰ ਵਾਸੀਆਂ ਕੋਲ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਇਸ ਰੈਸਟੋਰੈਂਟ ਤੇ ਬਿਲਕੁਲ ਵੀ ਤੁਸੀਂ ਖਾਨ ਵੀ ਨਾ ਜਾਓ ਕਿਉਂਕਿ ਅਗਰ ਤੁਹਾਡੇ ਆ ਧਰਮ ਦੀ ਕੋਈ ਪਾਲਣਾ ਨਹੀਂ ਕੋਈ ਤੁਹਾਡੇ ਧਰਮ ਦੀ ਮਨਗੀ ਧਿਆਨ ਨਹੀਂ ਕਰਦੇ ਤੁਸੀਂ ਇਹਨਾਂ ਕੋਲ ਵੈਜ ਆਰਡਰ ਕਰੋਗੇ ਉਹਦੇ ਵਿੱਚ ਜ਼ਰੂਰ ਨੌਨ ਵੈਜ ਤੁਹਾਨੂੰ ਮਹਿਗੀ ਮਿਲੇਗਾ ਜਿਵੇਂ ਕਿ ਸਾਡੇ ਨਾਲ ਹੋਇਆ ਅਸੀਂ ਪਨੀਰ ਆਰਡਰ ਕੀਤਾ ਤੇ ਸਾਨੂੰ ਇਹਨਾਂ ਨੇ ਨੌਨ ਵੈਜ ਚਿਕਨ ਦਿੱਤਾ ਤੇ ਮੇਰੀ ਸ਼ਹਿਰ ਵਾਸੀਆਂ ਕੋ ਵਹੀ ਬੇਨਤੀ ਹੈ ਕਿ ਮੇਰੇ ਵੀਰਨ ਭਰਾਵੋ ਤੁਸੀਂ ਪਲੀਜ਼ ਇਸ ਰੈਸਟੋਰੈਂਟ ਦੇ ਉੱਤੇ ਨਾ ਜਾਓ ਕਿਉਂਕਿ ਇਹ ਤੁਹਾਨੂੰ ਚਿਕਨ ਦੀ ਬਜਾਏ ਸੌਰੀ ਵੈਜ ਦੀ ਬਜਾਏ ਨੌਨ ਵੈਜ ਦੇਣਗੇ ਮੈਂ ਅੰਮ੍ਰਿਤਸਰ ਪ੍ਰਸ਼ਾਸਨ ਕੋਲੋਂ ਐਂਡ ਅੰਮ੍ਰਿਤਸਰ ਪੁਲਿਸ ਕਮਿਸ਼ਨਰ ਕੋ ਇਹ ਬੇਨਤੀ ਆ ਕਰਦਾ ਹਾਂ ਅਮਰੀਸਰ ਡੀਸੀ ਸਾਹਿਬ ਦੇ ਕੋਲ ਵੀ ਬੇਨਤੀ ਹੈ ਕਰਦਾ ਮਾਂ ਇਹਨਾਂ ਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਕੀ ਹੈ ਹੋਰ ਲੋਕਾਂ ਦੀ ਸਿਹਤ ਅਤੇ ਧਰਮ ਦੇ ਨਾਲ ਖਿਲਵਾੜ ਨਾ ਕਰਨ ਕਿਉਂਕਿ ਇਹਨਾਂ ਨੇ ਕੋਈ ਵੀ ਭਾਂਡੇ ਵੱਖਰੇ ਨਹੀਂ ਲਾਇਦੇ ਕੋਈ ਵੀ ਇਹਨਾਂ ਦੇ ਬਰਤਨ ਕੋਈ ਵੀ ਇਹਨਾਂ ਦੇ ਜਿਹੜੇ ਕਮਿਊਨਿਟਸ ਨੇ ਉਹ ਵੱਖਰੇ ਨਹੀਂ ਹੈਗੇ ਇਹ ਉਸੇ ਵੀ ਚਿਵਜ ਬਣਾ ਰਹੇ ਨੇ ਤੇ ਉਸੇ ਵੀ ਜੀ ਨੋਨ ਮੈਜ ਬਣਾ ਰਹੇ ਨੇ ਜਿਦੇ ਨਾਲ ਕਿ ਤੁਹਾਡੇ ਧਰਮ ਤੇ ਤੇ ਤੁਹਾਡੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਤੇ ਕਿਰਪਾ ਕਰਕੇ ਅਗਰ ਤੁਸੀਂ ਆਪਣੇ ਧਰਮ ਦੇ ਪ੍ਰਤੀ ਐਂਡ ਆਪਣੀ ਸਿਹਤ ਦੇ ਪ੍ਰਤੀ ਮਗੀ ਲੋਏ ਲਓ ਕਿਰਪਾ ਕਰਕੇ ਇਹ ਰੈਸਟੋਰੈਂਟਾਂ ਤੇ ਨਾ ਜਾਓ ਕਿਉਂਕਿ ਸਾਡਾ ਪੁਲਿਸ ਪ੍ਰਸ਼ਾਸਨ ਹੈ ਅਤੇ ਸਾਡਾ ਅੰਮ੍ਰਿਤਸਰ ਪ੍ਰਸ਼ਾਸਨ ਡੀਸੀ ਸਾਹਿਬ ਦੀ ਜਿਹੜੀ ਟੀਮ ਹੈ ਜਾਂ ਹੈਲਥ ਡਿਪਾਰਟਮੈਂਟ ਦੀ ਟੀਮ ਉਹ ਸੁੱਤੀ ਪਈ ਹੈ ਉਹਨਾਂ ਨੂੰ ਕੋਈ ਪਤਾ ਨਹੀਂ ਕਿ ਲੋਕਾਂ ਦੀ ਸਿਹਤ ਨਾਲ ਖਲਵਾ ਰੋੜਿਆ ਵੈਸੇ ਤੇ ਮਾਨ ਸਾਹਿਬ ਕਹਿੰਦੇ ਸੀ ਕਿ ਮੈਂ ਹਰ ਚੀਜ਼ ਦਾ ਖਿਆਲ ਰੱਖਾਂਗਾ ਬਟ ਮੈਨੂੰ ਤੇ ਉਹ ਮਾਨ ਸਾਹਿਬ ਦਾ ਕੁਛ ਹਾਲ ਪੰਜਾਬ ਨੇ ਜਰ ਨਹੀਂ ਆ ਰਿਹਾ ਉਹ ਵਧੀਆ ਪੰਜਾਬ ਤੇ ਇਮਾਨਦਾਰ ਪੰਜਾਬ ਤੇ ਨਜ਼ਰ ਨਹੀਂ ਆ ਰਿਹਾ ਹਰ ਅਫਸਰ ਆਪਣੀਆਂ ਜਿਭਾਂ ਬਰਨ ਤੇ ਲੱਗਾ ਆ ਵੈ ਤੇ ਬਾਕੀ ਚਲੋ ਸੋ ਜੋ ਵੀ ਹੈ ਮੈਂ ਸ਼ਹਿਰ ਵਾਸੀਆਂ ਤੇ ਆਪਣੇ ਹਿੰਦੂ ਭਰਾਵਾਂ ਕੋ ਐਹੀ ਬੇਨਤੀ ਕਰਾਂਗਾ ਕਿ ਪਲੀਜ਼ ਇਹੋ ਜਿਹੇ ਰੈਸਟੋਰੈਂਟਾਂ ਦਾ ਜਾਣ ਤੋਂ ਆਪਣਾ ਪ੍ਰੇਜ ਕੀਤਾ ਜਾਵੇ ਤੇ ਆਪਣੇ ਧਰਮ ਨੂੰ ਪਛਾਣ ਤੋਂ ਪ੍ਰੇਜ ਕੀਤਾ ਜਾਵੇ ਤੇ ਬਾਕੀ ਤੁਸੀਂ ਆਪ ਸਿਆਣੇ ਹੋ ਬਾਕੀ ਮੈਂ ਮੀਡੀਆ ਕੋ ਵੀ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਮੀਡੀਆ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਚੁੱਕੇ ਵੱਧ ਤੋਂ ਵੱਧ ਮੇਰੀ ਆਵਾਜ਼ ਨੂੰ ਚੁੱਕੇ ਕਿਉਂਕਿ ਹਰ ਬੰਦੇ ਦੀ ਆਵਾਜ਼ ਚੁਕਣਾ ਹਰ ਬੰਦੇ ਦੇ ਵਿੱਚ ਹੈ ਹਿੰਮਤ ਨਹੀਂ ਹੁੰਦੀ ਕੋਈ ਕੋਈ ਬੰਦਾ ਹੀ ਆਵਾਜ਼ ਚੁਕਦਾ ਵਾ ਅਗਰ ਮੈਂ ਆਵਾਜ਼ ਚੁਕੀ ਹੈ ਤੇ ਅੱਜ ਮੈਨੂੰ ਪਤਾ ਮੈਨੂੰ ਐ ਧਮਕੀਆਂ ਲੱਗਣ ਗਿਆ ਮੈਨੂੰ ਉਹ ਕਹਿ ਰਿਹਾ ਸੀ ਕਿ ਤੂੰ ਮੇਰੀ ਵੀਡੀਓ ਵਾਇਰਲ ਕਰਕੇ ਵਖਾਤਾਂ ਨੂੰ ਮੈਂ ਜਾਨੋਂ ਮਾਰ ਦਾਂਗਾ ਮੈਨੂੰ ਜਾਨੋਂ ਮਾਰਨ ਦੇ ਥ੍ਰੈਟ ਵੀ ਆਣਗੇ ਮੈਨੂੰ ਬੜਾ ਕੁਝ ਆਏਗਾ ਕਿਉਂਕਿ ਉਹ ਠੇਕੇ ਵਾਲੇ ਨੇ ਉਹ ਵੱਡੇ ਰੈਸਟੋਰੈਂਟ ਓਨਰ ਨੇ ਉਹ ਸੌਹਕਾਰ ਨੇ ਮੈਨੂੰ ਜਾਨੋਂ ਮਾਰਨ ਦੇ ਥ੍ਰੈਟ ਵੀ ਆਣਗੇ ਮੈਨੂੰ ਸਭ ਕੁਝ ਪਤਾ ਮੇਰੇ ਤੇ ਜਾਨੀ ਮਾਨੀ ਹਮਲਾ ਵੀ ਹੋ ਸਕਦਾ ਵਾ ਬਟ ਫਿਰ ਵੀ ਮੈਂ ਲੋਕਾਂ ਦੀ ਸਿਹਤ ਅਤੇ ਧਰਮ ਦੇ ਪ੍ਰਤੀ ਜਾਗਰੂਕ ਲੋਕਾਂ ਨੂੰ ਕਰ ਰਿਹਾ ਹਾਂ ਕੋਈ ਗੱਲ ਨਹੀਂ ਮੇਰੀ ਜਾਨ ਜਾਂਦੀ ਹੈ ਜਾਵੇ ਪਰ ਤੁਸੀਂ ਲੋਕ ਆਪਣੀ ਸਿਹਤ ਦਾ ਖਿਆਲ ਰੱਖੋ ਬਾਕੀ ਮੈਂ ਇਹਦੇ ਖਿਲਾਫ ਬੰਦੀ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਆਪਣੇ ਮੈਂ ਲੀਗਲ ਐਡਵਾਈਜ਼ਰ ਨਾਲ ਸਲਾਹ ਕਰ ਰਿਹਾ ਹਾਂ ਜੋ ਵੀ ਉਸ ਦੇ ਮੁਤਾਬਿਕ ਮੈਨੂੰ ਸਲਾਹ ਦਿੱਤੀ ਜਾਏਗੀ ਮੈਂ ਉਸ ਦੇ ਮੁਤਾਬਿਕ ਇਹਨਾਂ ਦੇ ਤੇ ਨੀਨੋ ਰੈਸਟੋਰੈਂਟ ਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕਰਾਂਗਾ ਤੇ ਬਟ ਤੁਸੀਂ ਆਪਣੇ ਧਰਮ ਤੇ ਅਤੇ ਆਪਣੀ ਸਿਹਤ ਦਾ ਬਚਾਅ ਕਰੋ ਆਪਣਾ ਬਚਾਅ ਕਰਕੇ ਚੱਲੋ ਪਲੀਜ਼ ਇਸ ਰੈਸਟੋਰੈਂਟ ਦੇ ਉੱਤੇ ਨਾ ਖਾਣ ਜਾਓ ਅਤੇ ਮੈਂ মিডিਆ ਨੂੰ ਇਹ ਬੇਨਤੀ ਕਰਦਾ ਹਾਂ ਕਿ ਮੇਰੀ ਇਸ ਗਵਾਜ਼ ਨੂੰ ਵੱਧ ਤੋਂ ਵੱਧ ਚੁੱਕਿਆ ਜਾਵੇ ਕਿਉਂਕਿ ਜਦੋਂ ਪ੍ਰਸ਼ਾਸਨ ਅਤੇ ਪ੍ਰਸ਼ਾਸਨ ਅਤੇ ਪੁਲਿਸ ਡਿਪਾਰਟਮੈਂਟ ਐਂਡ ਹੈਲਥ ਡਿਪਾਰਟਮੈਂਟ ਸੁੱਤੇ ਹੁੰਦੇ ਨੇ ਉਦੋਂ ਸਿਰਫ ਇੱਕ ਨਾਗਰਿਕ ਨੂੰ ਵਿਸ਼ਵਾਸ ਹੁੰਦਾ ਹੈ মিডিਆ ਦੇ ਉੱਤੇ ਕਿਉਂਕਿ মিডিਆ ਹਿੰਦੁਸਤਾਨ ਦਾ ਲੋਕਤੰਤਰ ਦਾ ਚੌਥਾ ਪਿੱਲਰ ਆ ਤੇ ਅਗਰ ਚੌਥਾ ਪਿੱਲਰ ਹੀ ਸਾਡੀ ਆਵਾਜ਼ ਨੂੰ ਨਹੀਂ ਸੁਨੇਗਾ ਕਿ ਅਸੀਂ ਫਿਰ ਕਿੱ데 ਕੋ ਜਾਵਾਂਗੇ ਇਸ ਕਰਕੇ ਮੇਰੀ মিডিਆ ਵਾਲਿਆਂ ਦੇ ਭਰਾਵਾਂ ਤੋਂ ਵੀ ਇਹ ਬੇਨਤੀ ਹੈ ਇਹ ਮੇਰੀ ਇਸ ਆਵਾਜ਼ ਨੂੰ ਵੱਧ ਤੋਂ ਵੱਧ ਚੁੱਕਣ ਅਗਰ ਕਿਸੇ ਨੇ ਵਾਜ ਚੁੱਕੀ ਹੈ ਤੇ ਉਹਨੂੰ ਪ੍ਰੋਪਰ ਚੁੱਕਨ ਤੇ ਬਾਕੀ ਇਹਨਾਂ ਦੇ ਖਿਲਾਫ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਮੇਰੀ ਪ੍ਰਸ਼ਾਸਨ ਵੱਲੋਂ ਹੈ ਅਪੀਲ ਹੈ ਬਾਕੀ ਮੈਂ ਵੀ ਆਪਣੇ ਲੀਗਲ ਐਡਵਾਈਜ਼ਰ ਨਾਲ ਸਲਾਹ ਕਰਕੇ ਇਹਦੇ ਉੱਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਏਗੀ ਮੈਨੂੰ ਰਿਸਿਵ ਕਰਾਂਗਾ ਧੰਨਵਾਦ ਜੀ